ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਲਈ ਸੂਟਸ ਲੈ ਕੇ ਆਈ ਹਾਂ। ਇਹ ਵੀ ਗਰਮੀਆਂ 'ਚ ਪਾਉਣ ਲਈ ਪ੍ਰਿੰਟ ਸੂਟ ਨੇ। ਇਹਨਾਂ ਸਾਰਿਆਂ ਦਾ ਪ੍ਰਿੰਟ ਬਹੁਤ ਹੀ ਸੋਹਣਾ। ਇਹ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ। ਚਲੋ ਜੀ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਸਭ ਤੋਂ ਪਹਿਲਾਂ ਵਿਖਾਉਂਦੇ ਹਾਂ ਆਪਣਾ ਇਹ ਪ੍ਰਿੰਟਡ ਸੂਟ। ਇਹ ਕਾਟਨ ਦਾ ਪ੍ਰਿੰਟ ਸੂਟ ਆ। ਇਹਦਾ ਕੱਪੜਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ। ਤੁਸੀਂ ਵੇਖੋ ਕਿ ਕਿੱਡੇ ਸੋਹਣੇ ਇਹ 'ਚ ਫਲਾਵਰ ਨੇ। ਇਹ ਪੰਜ ਮੀਟਰ ਹੈ। ਇਹਦੇ ਤੁਸੀਂ ਜੇ ਪਲੇਨ ਕਰਨੀ ਹੈ, ਪਲੇਨ ਬਾਟਮ ਵੀ ਹੋ ਜੂ, ਕੁਝ ਵੀ ਨਾਲ ਦੀ ਕਰਨੀ ਹੈ ਜਾਂ ਬੇਸ ਕਰਨੀ ਹੈ, ਕਿੱਦਾਂ ਦੀ ਵੀ ਕੋਈ ਬਾਟਮ ਕਰਨੀ ਹੈ, ਫਲਾਵਰ ਨਾਲ ਦੀ ਕਰਨੀ ਹੈ, ਤਾਂ ਉਹ ਵੀ ਤੁਹਾਨੂੰ ਮਿਲ ਜੂਗੀ। ਇਹਦਾ ਪ੍ਰਿੰਟ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਕੱਪੜਾ ਬਹੁਤ ਹੀ ਜ਼ਿਆਦਾ ਅੱਛਾ। ਐਵੇਂ ਨਹੀਂ ਤੁਸੀਂ ਵਾਸ਼ ਕਰੋਗੇ ਤੇ ਖਰਾਬ ਹੋ ਜੂ। ਇਹ ਡੇਲੀ ਵੇਅਰ ਕਰ ਸਕਦੇ ਆ। ਅਗਲਾ ਸੂਟ ਇਹ ਸਾਡਾ ਲੀਲਨ ਉੱਪਰ ਆ। ਇਹ ਲੀਲਨ ਤੇ ਆ। ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ। ਤੁਸੀਂ ਵੇਖੋ, ਬਹੁਤ ਜ਼ਿਆਦਾ ਸੋਹਣੀ ਸ਼ਰਟ। ਇਹ ਵੀ ਤੁਸੀਂ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ। ਇਹਦਾ ਪ੍ਰਿੰਟ ਵੇਖੋ ਕਿੱਡਾ ਸਰਦਾਰੀ ਆ, ਮੰਮਾ ਹੁਣਾਂ ਦੇ ਪਾਉਣ ਵਾਲਾ ਸੂਟ ਹੈ ਇਹ। ਇਹ ਵੀ ਤੁਸੀਂ ਮੇਰੇ ਤੋਂ ਮੰਗਵਾ ਸਕਦੇ ਹੋ। ਇਹਦਾ ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਕਿੱਦਾਂ ਦਾ ਵੀ ਡਿਜ਼ਾਈਨ ਦੇਣਾ, ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਆ, ਉਦਾਂ ਹੀ ਆਪਾਂ ਤੁਹਾਨੂੰ ਸਟਿਚ ਕਰਕੇ ਦੇ ਦਾਂਗੇ। ਜੋ ਨੈਕਸਟ ਸੂਟ ਆ, ਇਹ ਵੀ ਸਾਡਾ ਕਾਟਨ ਤੇ ਸੂਟ ਆ। ਇਹ ਵੀ ਬਹੁਤ ਸੋਹਣਾ ਕੱਪੜਾ। ਇਹ ਸਾਰਾ ਸੂਟ ਐਵੇਂ ਇਹ ਤੇ ਵਿਰਲੇ ਵਿਰਲੇ ਫਲਾਵਰ ਆ। ਜਿਵੇਂ ਤੁਸੀਂ ਵੇਖੀ ਜਾਂਦੇ ਆ ਕਿ ਇਹਦਾ ਕੱਪੜਾ ਕਿੱਡਾ ਅੱਛਾ ਤੇ ਇਹਦਾ ਵੀ ਕੱਪੜਾ, ਜਿੰਨੇ ਵੀ ਸਾਡੇ ਸੂਟ ਆ ਉਹਨਾਂ ਦਾ ਕੱਪੜੇ 'ਚ ਕੋਈ ਵੀ ਇਸ਼ੂ ਨਹੀਂ ਆਊਗਾ ਵੀ ਇਹ ਖਰਾਬ ਹੁੰਦੇ ਆ, ਕਿੱਦਾਂ ਦੀ ਵੀ ਕੋਈ ਲਾਂਭੇ ਵਾਲੀ ਗੱਲ ਹੈ ਨਹੀਂ ਆਪਣੇ ਸੂਟਾਂ 'ਚ। ਇਹ ਵੀ ਬਹੁਤ ਸੋਹਣਾ। ਇਹਦੇ ਸਾਰਿਆਂ ਉੱਪਰ ਤੁਸੀਂ ਵੇਖੋ ਕਿੱਡਾ ਸੋਹਣਾ ਪ੍ਰਿੰਟ ਬਣਿਆ। ਕਿ ਵੀ ਤੁਹਾਨੂੰ ਨੇੜੋਂ ਵਿਖਾਵਾਂ ਵੀ ਕੱਪੜਾ ਬਹੁਤ ਹੀ ਜ਼ਿਆਦਾ ਅੱਛੇ ਕੱਪੜੇ ਤੇ ਆ। ਇਹ ਵੀ ਬਹੁਤ ਸੋਹਣਾ। ਜੋ ਸਾਡਾ ਅਗਲਾ ਸੂਟ ਆ, ਇਹ ਕ੍ਰਸ਼ ਸ਼ਿਫੋਨ ਉੱਪਰ ਸੂਟ ਆ। ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ। ਇਹ ਜੇ ਤੁਸੀਂ ਆਲ ਓਵਰ ਬਾਏ ਕਰਨਾ, ਉੱਦਾਂ ਮਿਲ ਸਕਦਾ। ਜੇ ਤੁਸੀਂ ਇਸ ਕਲਰ ਦੀ ਜਾਂ ਇਦਾਂ ਦੀ ਕਿਸੇ ਵੀ ਕਲਰ ਦੇ ਨਾਲ ਦੀ ਬਾਟਮ ਲਗਾਉਣੀ ਹੈ ਤਾਂ ਤੁਹਾਨੂੰ ਉਹ ਵੀ ਮਿਲ ਜੂਗੀ। ਇਹਦਾ ਪ੍ਰਿੰਟ ਤੁਸੀਂ ਚੈੱਕ ਕਰੋ। ਇਹ ਕ੍ਰਸ਼ 'ਚ ਆ, ਜਿੱਦਾਂ ਕ੍ਰਸ਼ ਕਾਟਨ ਨਹੀਂ ਹੁੰਦੀ, ਉਹ ਵਾਲਾ ਫੈਬਰਿਕ ਆ। ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ। ਇਹ ਵੀ ਤੁਸੀਂ ਬਹੁਤ ਸੋਹਣਾ ਸਟਿਚਿੰਗ ਸਟਾਈਲ ਨਾਲ ਬਹੁਤ ਹੀ ਅੱਛਾ ਬਣਾ ਲਓਗੇ। ਜੇ ਇਹਦੇ ਸਟਿਚਿੰਗ ਤੁਸੀਂ ਗੁੱਡ ਕਰੋਗੇ ਤਾਂ ਬੜਾ ਸੋਹਣਾ ਬਣ ਜਾਏਗਾ ਇਹ। ਜੋ ਨੈਕਸਟ ਸੂਟ ਆ, ਇਹ ਸਾਡੀ ਕੱਲੀ ਸ਼ਰਟ ਆ। ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਹੈ ਤੇ ਸ਼ਰਟ ਇਹ ਕਾਟਨ ਦੀ ਸ਼ਰਟ ਆ। ਇਹ ਤੁਸੀਂ ਕੁੜਤਾ ਸਟਾਈਲ ਜਾਂ ਕਿੱਦਾਂ ਵੀ ਸਟਿਚ ਕਰਵਾ ਸਕਦੇ। ਇਹਦੇ ਫਲਾਵਰ ਵੇਖੋ, ਬੜਾ ਆਰਾਮਦਾਇਕ ਕੱਪੜਾ ਇਹ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕੱਪੜਾ। ਇਹ ਨਾਰਮਲੀ ਕਾਟਨ ਦੀ ਆ। ਇਹਦਾ ਪ੍ਰਿੰਟ ਤੁਸੀਂ ਵੇਖੋ। ਇਹਨੂੰ ਜਿਵੇਂ ਤੁਸੀਂ ਸਾਡੀ ਸਟਿਚ ਹੋ ਕੇ ਚੱਲੀ ਅੱਜ ਬਾਟਮ, ਇਹਦੇ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਬਹੁਤ ਜ਼ਿਆਦਾ ਇਹਦੀ ਲੁੱਕ ਅੱਛੀ ਆਵੇਗੀ। ਵੇਖੋ, ਅਸੀਂ ਤੁਹਾਨੂੰ ਜਿੱਦਾਂ ਦੇ ਚਾਹੁੰਦੇ ਉਵੇਂ ਰੈਡੀ ਕਰਕੇ ਭੇਜ ਦਾਂਗੇ। ਇਹਦੀ ਤੁਸੀਂ ਲੁੱਕ ਦੇਖੋ, ਕਿੰਨਾ ਅੱਛਾ ਲੱਗ ਰਿਹਾ। ਇਹ ਵੀ ਬਹੁਤ ਸੋਹਣਾ। ਪਲੀਜ਼ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਮੇਰੀ ਵੀਡੀਓ ਵੱਧ ਤੋਂ ਵੱਧ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। ਤੁਹਾਨੂੰ ਡੇਲੀ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲੂਗਾ ਮੇਰੇ ਚੈਨਲ 'ਚ। ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣਗੇ, ਵੈਡਿੰਗ ਵਾਲੇ, ਸੈਮੀ ਫਾਰਮਲ, ਕਾਟਨ ਵੇਅਰ, ਸਭ ਤਰ੍ਹਾਂ ਦੇ ਸੂਟ। ਇਹ ਇਹ ਵੀ ਤਾਂ ਬਹੁਤ ਹੀ ਜ਼ਿਆਦਾ ਹੀ ਸੋਹਣਾ ਕੱਪੜਾ, ਕਿਆ ਬਾਤ ਹੈ ਕੱਪੜੇ ਦੀ। ਇਹ ਪਾਕਿਸਤਾਨੀ ਪ੍ਰਿੰਟ ਆ, ਇਹ ਪਾਕਿਸਤਾਨੀ ਕਾਟਨ ਵਾਈਜ਼ ਦੀ ਆ। ਇਹ ਨਵੀਂ ਕਾਟਨ ਆਈ ਆ। ਇਹ ਡਬਲ ਸ਼ੇਡ ਆ ਇਹਦਾ। ਇਹ ਜਿੱਦਾਂ ਆਪਾਂ ਟਾਈ ਡਾਈ ਨਹੀਂ ਕੀਤਾ ਹੁੰਦਾ ਸੂਟ, ਇਹਦਾ ਪ੍ਰਿੰਟ ਡਬਲ ਸ਼ੇਡ ਆ। ਟੂ ਬਾਈ ਟੂ ਟੂ ਇਹਨਾਂ 'ਚ ਦੋ ਕਲਰ ਨੇ ਇਹਨਾਂ ਦੇ, ਟੂ ਬਾਈ ਟੂ ਨਹੀਂ, ਕਾਟਨ ਪਾਕਿਸਤਾਨੀ ਕਾਟਨ ਹੈ, ਨਵੀਂ ਕਾਟਨ ਆਈ ਹੈ। ਸ਼ਾਇਦ ਹੀ ਤੁਹਾਨੂੰ ਇਹ ਪ੍ਰਿੰਟ ਬਿਲਕੁਲ ਵੀ ਕਾਮਨ ਪ੍ਰਿੰਟ ਨਹੀਂਗੇ। ਇਹ ਵੀ ਤੁਸੀਂ ਇਹਦੇ ਨਾਲ ਸਟਿਚ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਬਣਦਾ। ਇਹ ਸੂਟ ਦੀ ਸਾਡੇ ਕੋਲ ਬਹੁਤ ਜ਼ਿਆਦਾ ਡਿਮਾਂਡ ਆ। ਜਿਹੜੇ ਸਾਡਾ ਅਗਲੇ ਸੂਟ ਨੇ, ਇਹ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦਿਖਾਏ ਸੀ। ਇਹ ਵੀ ਜੇ ਕਿਸੇ ਵੀ ਭੈਣ ਨੇ ਖਰੀਦਣੇ ਆ ਤਾਂ ਸਾਨੂੰ ਮੈਸੇਜ ਕਰ ਦਿਓ। ਇਹ ਵੀ ਰੀਜ਼ਨੇਬਲ ਪ੍ਰਾਈਸ 'ਚ ਸ਼ਰਟ ਬਣ ਜਾਊ। ਇਹਦਾ ਪ੍ਰਿੰਟ ਤਾਂ ਬਹੁਤ ਜ਼ਿਆਦਾ ਸੋਹਣਾ, ਆਰਾਮਦਾਇਕ ਕੱਪੜਾ, ਬਲੌਕ ਜਿੱਦਾਂ ਕੀਤਾ ਜੈਪੁਰੀ ਪ੍ਰਿੰਟ ਉੱਦਾਂ ਹੁੰਦਾ। ਇਹਦੇ ਨਾਲ ਅਸੀਂ ਐਦਾਂ ਦੀ ਬਾਟਮ ਵੇਅਰ ਕਰ ਸਕਦੇ ਹੋ, ਆਲ ਓਵਰ ਕੋਟ ਸੈੱਟ ਜਾਂ ਕਿੱਦਾਂ ਵੀ ਕੋਈ ਸੈੱਟ ਬਣਾਉਣਾ, ਸੂਟ ਬਣਾਉਣਾ। ਤੇ ਇਹ ਦੇਖੋ ਕਿੱਡੀ ਕੈਮ ਲੁੱਕ ਲੱਗਦੀ ਹੈ। ਇਹ ਸਾਡੇ ਮਲ ਕਾਟਨ ਦੇ ਸੂਟ ਨੇ, ਇਹਨਾਂ ਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ, ਵੇਖੋ ਤੁਸੀਂ। ਇਹ ਵੀ ਬਹੁਤ ਜ਼ਿਆਦਾ ਹੀ ਆਰਾਮਦਾਇਕ ਕੱਪੜਾ। ਇਹ ਕੱਪੜੇ ਦੀ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਆਉਂਦੀ, ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਇਸ ਕੱਪੜੇ ਦੀ ਸਾਨੂੰ ਕਿ ਕੱਪੜਾ ਖਰਾਬ ਹੁੰਦਾ ਜਾਂ ਇਹਦਾ ਕਲਰ ਫੇਂਟ ਹੁੰਦਾ, ਕੁਛ ਵੀ ਨਹੀਂ ਹੁੰਦਾ। ਇਹਦਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਇਹ ਵੀ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਵਾਈਟ ਬਾਟਮ ਨਾਲ ਵੀ ਵੇਅਰ ਕਰ ਸਕਦੇ ਹੋ, ਔਰਗਨਜ਼ਾ ਵਾਲੀ ਬਾਟਮ ਨਾਲ ਵੀ ਬਹੁਤ ਹੀ ਅੱਛਾ ਲੱਗ ਰਿਹਾ। ਤੁਸੀਂ ਦੇਖੋ ਕਿੰਨਾ ਸੋਹਣੇ ਲੱਗਦਾ ਇਹ ਵਾਲਾ, ਇਹ ਵਾਲੇ ਤੇ ਇਹ ਵਾਲੇ ਸੂਟ। ਇਹ ਇਹ ਤੁਸੀਂ ਕੋਈ ਵੀ ਕੁੜਤਾ ਸਟਾਈਲ ਜਾਂ ਕਿੱਦਾਂ ਵੀ ਤੁਸੀਂ ਸਾਡੇ ਤੋਂ ਬਣਵਾ ਸਕਦੇ ਹੋ। ਜੋ ਸਾਡੇ ਅਗਲੇ ਸੂਟ ਆ, ਉਹ ਵੀ ਤੁਹਾਨੂੰ ਮੈਂ ਵਿਖਾ ਰਹੀ ਹਾਂ। ਇਹ ਇਹ ਵੀ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ, ਬਹੁਤ ਜ਼ਿਆਦਾ। ਇਹਦਾ ਵੀ ਕੋਈ ਕਾਮਨ ਆਪਣਾ ਪ੍ਰਿੰਟ ਨਹੀਂਗਾ। ਇਹ ਵੀ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਅੱਛੀ ਇਹਦੀ ਬਾਟਮ ਵੀ। ਇਹ ਕੁਛ ਮੋਡਾਲ ਟਾਈਪ ਦਾ ਫੈਬਰਿਕ ਆ, ਕਾਟਨ ਸਿਲਕ, ਕਾਟਨ ਸਿਲਕ ਕਹਿੰਦੇ ਆ ਫੈਬਰਿਕ ਨੂੰ। ਇਹ ਵੇਖੋ ਤੁਸੀਂ ਇਹਦਾ ਪ੍ਰਿੰਟ, ਇਹ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ ਤੇ ਇਹਦੇ ਪ੍ਰਾਈਸ ਦਾ ਵੀ ਫਰਕ ਆ, ਪਰ ਇਹ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਵੇਂ ਦੇ ਸਾਡੇ ਕੋਲ ਦੋ ਸੂਟ ਨੇ, ਇੱਕ ਸੇਮ ਹੀ ਇਹ ਸੂਟ ਹੈ। ਇੱਕ ਸੂਟ ਆਪਣਾ ਪਹਿਲਾਂ ਸੀ ਜਾਂ ਇੱਕ ਹੋਰ ਮੰਗਵਾਇਆ ਇਹ। ਇਹ ਦੇਖੋ, ਇਹ ਬਹੁਤ ਜ਼ਿਆਦਾ ਇਹਦੇ ਨਾਲ ਵੀ ਇਹ ਅਲੱਗ ਕਲਰ ਦੀ ਆਪਣੀ ਬਾਟਮ ਆ। ਇਹਦਾ ਤੁਸੀਂ ਕੱਪੜਾ ਵੇਖੋ, ਕਿੰਨਾ ਜ਼ਿਆਦਾ ਸੁੰਦਰ ਕੱਪੜਾ, ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਲਾਈਨਿੰਗ ਲੱਗ ਕੇ ਹੀ ਸਟਿਚ ਹੋਣਗੇ। ਲਾਈਨਿੰਗ ਨਾਲ ਇਹਨਾਂ ਦੀ ਹੋਰ ਵੀ ਜ਼ਿਆਦਾ ਗੁੱਡ ਫਿਨਿਸ਼ਿੰਗ ਆਊਗੀ। ਦੁਪੱਟਾ ਤੁਸੀਂ ਇਸ ਕਲਰ ਦਾ ਡਾਈ ਕਰਵਾਉਣਾ ਜਾਂ ਐਦਾਂ ਦਾ, ਬਹੁਤ ਹੀ ਅੱਛੇ ਲੱਗਦੇ ਆ। ਇਹ ਸੂਟ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਆ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਭ ਭੈਣਾਂ ਨੂੰ ਅੱਜ ਦੇ ਜਿਹੜੇ ਮੇਰੇ ਪ੍ਰਿੰਟ ਸੂਟ ਆ ਬਹੁਤ ਸੋਹਣੇ ਲੱਗੇ ਹੋਣਗੇ, ਤੇ ਮੈਂ ਅੱਗਿਓਂ ਵੀ ਐਵੇਂ ਹੀ ਸੋਹਣੇ ਸੋਹਣੇ ਸੂਟ ਕਢਾਈ ਵਾਲੇ, ਵਿਆਹ ਵਾਲੇ, ਸੈਮੀ ਫਾਰਮਲ, ਕਾਟਨ, ਜਿੱਦਾਂ ਦੇ ਵੀ ਆਪਾਂ ਸਟਿਚ ਕਰਾਉਣੇ ਆ ਜਾਂ ਕਰਨੇ ਆ, ਸਾਰੇ ਤੁਹਾਨੂੰ ਵਿਖਾਉਂਦੀ ਰਵਾਂਗੀ। ਤੇ ਤੁਸੀਂ ਮੇਰਾ ਇੰਸਟਾਗ੍ਰਾਮ ਤੇ ਵੀ ਪੇਜ ਲਾਈਕ ਕਰੋ, ਅਦਾਕਾਰੀ ਨਿਯਮ ਤੇ ਹੀ ਆ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰੋ। ਤੇ ਪਲੀਜ਼ ਕਿਸੇ ਭੈਣ ਨੇ ਪ੍ਰਾਈਸ ਪੁੱਛਣਾ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਮੈਨੂੰ ਇਨਬਾਕਸ 'ਚ। ਚਲੋ, thank you, ਧੰਨਵਾਦ ਜੀ, ਸ਼ੁਕਰੀਆ।